ਆਓ ਗੁਰੂ ਦੇ ਦਰਬਾਰ ਦੀ ਸੇਵਾ ਕਰੋ। ਆਪਣੇ ਮਸਤਕ ਚੰਗੇ ਕਰ ਲਈਏ, ਭਾਗ ਚੰਗੇ ਕਰ ਲਈਏ, ਕਰਮ ਚੰਗੇ ਕਰ ਲਈਏ। ਗੁਰੂ ਦੇ ਪਿਆਰਿਓ, ਗੁਰੂ ਦੀ ਸੇਵਾ ਕਰ, ਸੇਵਾ ਉਹਨਾਂ ਨੂੰ ਮਿਲਦੀ ਹੈ। ਕਹਿੰਦੇ ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਅੱਜ ਗੁਰੂ ਦੇ ਪਿਆਰੇ ਬੜੇ ਚਾਅ ਦੇ ਨਾਲ, ਭਾਵਨਾ ਦੇ ਨਾਲ ਸੇਵਾ ਕਰ ਰਹੇ ਨੇ। ਇੱਕ ਇੱਕ ਅੰਗ ਮਾਲਕ ਦਾ ਬੜੇ ਚਾਅ ਨਾਲ ਸੇਵਾ ਕਰ ਰਹੇ ਨੇ। ਮਨ ਪ੍ਰਸੰਨ ਹੋ ਗਿਆ, ਮਨ ਸ਼ੀਤਲ ਹੋ ਗਿਆ। ਇਹ ਭਾਵਨਾ ਦੇਖ ਕੇ ਸੇਵਕਾਂ ਦੀ। ਕਹਿੰਦੇ ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਨਾ ਨਹੀਂ ਹੈ। ਕਹਿੰਦੇ ਜਿਨ੍ਹਾਂ ਦੇ ਕਰਮਾਂ ਦੇ ਵਿੱਚ ਸੇਵਾ ਲਿਖੀ ਲਿਖੀ ਹੋਵੇ ਨਾ, ਤੇ ਸੇਵਾ ਉਹਨਾਂ ਨੂੰ ਮਿਲਦੀ ਹੈ। ਅੱਜ ਸੇਵਕ ਪਰਿਵਾਰਾਂ ਨੂੰ ਬਾਬਾ ਜੀ ਅੱਜ ਸੇਵਾ ਦਾ ਮੌਕਾ ਬਖਸ਼ਿਸ਼ ਹੋਇਆ ਹੈ ਕਿ ਇੰਨੇ ਲੰਬੇ ਸਮੇਂ ਗੁਰੂ ਦੇ ਪਿਆਰਿਓ, ਕਿਤੇ ਦਰਬਾਰ ਸਾਹਿਬ ਜਾਂਦੇ ਆ ਨਾ ਆਪਾਂ, ਤੇ ਹੱਥ ਲਿਖਤ ਸਰੂਪ ਮਹਾਰਾਜ ਜੀ ਦੇ ਫਿਰ ਦਰਸ਼ਨ ਕਰਦੇ ਆ ਆਪਾਂ ਜਾ ਕਰਕੇ। ਸਾਰੀ ਦਿਹਾੜੀ ਲਾਈਨ ਦੇ ਵਿੱਚ ਲੱਗਦੇ ਆ ਆਪਾਂ, ਪਤਾ ਲੱਗਦਾ ਨਾ ਹੁਣ ਵੀ ਕਿੰਨਾ ਸਮਾਂ ਲੱਗਦਾ ਹੈ ਦਰਸ਼ਨ ਕਰਨ ਵਾਸਤੇ। ਦਰਬਾਰ ਸਾਹਿਬ ਜਦੋਂ ਜਾਂਦੇ ਆ, ਮੇਰੇ ਖਿਆਲ ਨਾਲ ਢਾਈ ਤਿੰਨ ਘੰਟੇ ਤੇ ਲੱਗ ਹੀ ਜਾਂਦੇ ਹੁਣ ਦਰਸ਼ਨ ਕਰਨ, ਜਦੋਂ ਮਰਜ਼ੀ ਚੱਲ ਜਾਈਏ ਸੇਵਾ ਦਰਸ਼ਨ ਕਰਨ। ਤੇ ਉਹਨੇ ਪੁਰਾਣੇ।